ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਵੇਂ ਜੀ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਸਾਉਣ ਦਾ ਮਹੀਨਾ ਚੱਲ ਰਿਹਾ, ਤੀਆਂ ਲੱਗਦੀਆਂ ਨੇ। ਤੇ ਅਸੀਂ ਤੁਹਾਡੇ ਤੋਂ ਇਹ ਪੁੱਛ ਰਹੇ ਹਾਂ ਵੀ ਤੀਆਂ ਕਿਸ ਨੇ ਸ਼ੁਰੂ ਕੀਤੀਆਂ ਤੇ ਕਦੋਂ ਲੱਗਣੀਆਂ ਸਟਾਰਟ ਹੋਈਆਂ?
ਇਹ ਤੀਆਂ ਸ਼ਬਦ ਹੈ ਜਿਹੜਾ, ਇਹ ਧੀਆਂ ਤੋਂ ਬਦਲ ਕੇ ਬਣਿਆ ਲੱਗਦਾ ਹੈਗਾ, ਕਿਉਂਕਿ ਇਹ ਸੰਬੰਧ ਇਹਦਾ ਲੜਕੀਆਂ ਨਾਲ ਹੀ ਸੀ, ਇਸ ਕਰਕੇ ਹੌਲੀ ਹੌਲੀ ਬਦਲ ਕੇ ਇਹ ਤੀਆਂ, ਧੀਆਂ ਤੋਂ ਤੀਆਂ ਬਣ ਗਿਆ। ਇਹ ਸਾਡਾ ਸਮਾਜਿਕ ਤਿਉਹਾਰ ਹੈ ਇੱਕ। ਇਹ ਕਿਸੇ ਨੇ, ਇੱਕ ਬੰਦੇ ਨੇ ਸ਼ੁਰੂ ਨਹੀਂ ਕੀਤਾ, ਇਹ ਤਾਂ ਹੌਲੀ ਹੌਲੀ ਆਪਦੇ ਆਪ ਵਿਕਸਿਤ ਹੋਇਆ। ਪਹਿਲੇ ਜ਼ਮਾਨੇ 'ਚ ਆਵਾਜਾਈ ਦੇ ਸਾਧਨ ਬਹੁਤ ਘੱਟ ਤੇ, ਤੁਰ ਕੇ ਜਾਂਦੇ ਸੀ ਜਾਂ ਗੱਡਿਆਂ 'ਚ, ਬਲਦਾਂ 'ਤੇ ਜਾਂ ਹੋਰ 'ਤੇ ਜਾਂਦੇ ਤੇ, ਤਾਂ ਕੁੜੀਆਂ ਨੂੰ ਪੇਕੀਂ ਆਉਣਾ ਬਹੁਤ ਔਖਾ ਲੱਗਦਾ ਸੀ। ਸਾਲ ਛਮਾਹੀ ਆਉਂਦੀ ਤੀ, ਜਦੋਂ ਕੋਈ ਤਿੱਥ ਤਿਉਹਾਰ 'ਤੇ ਆਉਂਦੀ ਤੀ। ਇਸ ਕਰਕੇ ਜਿਹੜੀਆਂ ਪਿੰਡ ਦੀਆਂ ਕੁੜੀਆਂ ਹੁੰਦੀਆਂ ਤੀਆਂ, ਮੁੰਡਿਆਂ ਨੇ ਤਾਂ ਇੱਥੇ ਹੀ ਰਹਿਣਾ ਹੁੰਦਾ ਸੀਗਾ, ਪਰ ਕੁੜੀਆਂ ਤਾਂ ਅੱਡ ਅੱਡ ਪਿੰਡਾਂ 'ਚ ਵਿਆਹੀ ਜਾਂਦੀਆਂ ਤੀਆਂ ਅਤੇ ਉਹ ਕਿਤੇ ਸਾਲ ਛਮਾਹੀ ਆਉਂਦੀਆਂ ਤੀਆਂ ਅਤੇ ਉਹਨਾਂ ਦੇ ਜਿਹੜੇ ਸਹੇਲੀਆਂ ਤੀਆਂ, ਉਹ ਉਹਨਾਂ ਨੂੰ ਮਿਲ ਹੀ ਨਹੀਂ ਸਕਦੀਆਂ ਤੀਆਂ। ਇਹ ਕੁਦਰਤੀ ਕਿਤੇ ਪੰਜ ਚਾਰ ਕੁੜੀਆਂ ਇਕੱਠੀਆਂ ਆ ਗਈਆਂ ਹੋਣਗੀਆਂ ਅਤੇ ਉਹਨਾਂ ਨੇ ਆਪਦਾ ਮਨ ਬਣਾਇਆ ਵੀ ਆਪਾਂ ਇਸ ਤਰੀਕ ਨੂੰ, ਆਪਾਂ ਇਸ ਮਹੀਨੇ ਆਪਾਂ ਆਇਆ ਕਰਾਂਗੇ। ਇਸ ਤਰ੍ਹਾਂ ਜਿਹੜਾ ਹੌਲੀ ਹੌਲੀ ਹੋਰ ਕੁੜੀਆਂ ਆਉਣ ਲੱਗ ਗਈਆਂ। ਫਿਰ ਇਹ ਕਹਿੰਦੇ ਨੇ ਵੀ ਅਸੀਂ ਪੰਡਿਤ ਜੀ ਕੋਲ ਗਏ, ਵੀ ਤਿੱਥ ਤਰੀਕਾਂ ਦਾ ਕਿਹੜਾ ਕਿਸੇ ਨੂੰ ਪਤਾ ਹੁੰਦਾ ਸੀ ਆਮ ਲੋਕਾਂ ਨੂੰ, ਉਹੀ ਵਿਦਵਾਨ ਹੁੰਦੇ ਸੀਗੇ। ਅਤੇ ਉਹਨਾਂ ਨੇ ਇਹ ਸਾਰਾ ਸਾਡਾ ਜਲਵਾਯੂ ਦਾ, ਮੌਸਮ ਦਾ ਤਿਉਹਾਰ ਦੇਖ ਕੇ ਵੀ ਕਿਹੜਾ ਮੌਸਮ ਵਧੀਆ ਹੈ, ਉਹਦੇ ਵਿੱਚ ਇਹਨਾਂ ਨੇ ਜਿਹੜੇ ਸਾਉਣ ਦੀ ਸੁਦੀ ਦੀ 3 ਤਰੀਕ ਤੀ, ਉਹ ਰੱਖਤੀ ਵੀ ਇਸ ਤਰੀਕ ਨੂੰ ਜਿਹੜੀਆਂ ਸਾਰੀਆਂ ਕੁੜੀਆਂ ਨੇ ਉਹ ਆਇਆ ਕਰਨਗੀਆਂ। ਇਹ ਕਿਸੇ ਇੱਕ ਵਿਅਕਤੀ ਨੇ ਨਹੀਂ ਸ਼ੁਰੂ ਕੀਤਾ।
ਤੇ ਜੀ ਮੈਂ ਤਾਂ ਇਹ ਲੋਕਾਂ ਤੋਂ ਸੁਣਿਆ ਸੀ ਜੀ ਵੀ ਇਹ ਤੀਆਂ ਨੇ ਜਿਹੜੀਆਂ ਔਰੰਗਜ਼ੇਬ ਨੇ ਸ਼ੁਰੂ ਕੀਤੀਆਂ ਸੀ।
ਇਹ ਭਾਈ ਜਿਹੜੀਆਂ ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ ਵੀ ਇਹ ਕਿਸੇ ਇੱਕ ਵਿਅਕਤੀ ਨੇ ਜਾਂ ਕਿਸੇ ਹੋਰ ਨੇ ਇੱਕ ਤਰ੍ਹਾਂ ਨਹੀਂ ਸ਼ੁਰੂ ਕੀਤੀਆਂ, ਇਹ ਹੌਲੀ ਹੌਲੀ ਵਿਕਸਿਤ ਹੋਈਆਂ ਨੇ। ਬਾਕੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਇੱਕ ਲੇਖ ਆਇਆ ਸੀ ਕਿਸੇ ਡਾਕਟਰ ਦਾ, ਉਹਨੇ ਵੀ ਲਿਖਤਾ ਸੀ ਵੀ ਇਹ ਔਰੰਗਜ਼ੇਬ ਨੇ ਸ਼ੁਰੂ ਕੀਤੀਆਂ। ਤਾਂ ਮੈਂ ਉਸ ਨੂੰ ਫੋਨ ਕਰਕੇ ਪੁੱਛਿਆ ਵੀ ਇਹ ਕਿੱਥੇ ਲਿਖਿਆ ਹੋਇਆ? ਕਹਿੰਦੀ ਜੀ ਸੁਣਿਆ, ਲਿਖਿਆ ਤਾਂ ਕਿਤੇ ਨਹੀਂ ਹੋਇਆ। ਜਦੋਂ ਵੀ ਤੁਸੀਂ ਇੱਕ ਕੋਈ ਚੀਜ਼ ਇਤਿਹਾਸਕ ਲਿਖਣੀ ਹੈ, ਉਸ ਨੂੰ ਇਤਿਹਾਸਕ ਜਿਹੜੀ ਕਸਵੱਟੀ ਹੈ, ਉੱਤੇ ਪਰਖ ਕੇ ਲਿਖਣਾ ਪੈਂਦਾ ਵੀ ਇਤਿਹਾਸ 'ਚ ਇਹ ਗੱਲ ਸਹੀ ਹੈ। ਔਰੰਗਜ਼ੇਬ ਸੀ, ਉਸ ਨੇ ਜ਼ੁਲਮ ਵੀ ਕੀਤੇ ਨੇ, ਗੁਰੂ ਤੇਗ ਬਹਾਦਰ ਸ਼ਹੀਦ ਕੀਤੇ ਤੇ ਹੋਰ ਬਹੁਤ ਉਸ ਨੇ ਜ਼ੁਲਮ ਕੀਤੇ ਨੇ, ਪਰ ਉਹ ਇੱਕ ਪੱਕਾ ਸੁੰਨੀ ਮੁਸਲਮਾਨ ਸੀ, ਉਹ ਕੋਈ ਵਿਭਚਾਰ ਨਹੀਂ ਕਰਦਾ ਸੀ। ਹੁਣ ਕੁੜੀਆਂ ਤੀਆਂ 'ਚ ਗਾਉਂਦੀਆਂ ਨੇ, ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੜ ਪੱਤਣਾਂ ਵਿੱਚ ਜਾਵੇ। ਕੀ ਉਹ ਔਰੰਗਜ਼ੇਬ ਦੀ ਜੜ ਲਾਉਂਦੀਆਂ ਸੀ? ਜੇ ਇਹੋ ਜਿਹਾ ਮਾੜਾ ਬੰਦਾ ਸੀ ਤੇ ਉਹਨੇ ਸ਼ੁਰੂ ਕੀਤੀਆਂ ਤੀਆਂ, ਤਾਂ ਉਹ ਇਹ ਕੁੜੀਆਂ ਕਿਵੇਂ ਕਹਿ ਸਕਦੀਆਂ ਸੀ? ਔਰੰਗਜ਼ੇਬ ਦਾ ਰਾਜ ਤਾਂ ਮਤਲਬ ਕਿ ਵੀ ਸਾਰੇ ਹਿੰਦੁਸਤਾਨ 'ਤੇ ਸੀ। ਇਹ ਤੀਆਂ ਤਾਂ ਸਿਰਫ ਮਤਲਬ ਕਿ ਵੀ ਆਪਣੇ ਜਿਹੜਾ ਉੱਤਰੀ ਭਾਰਤ ਹੈ, ਪੰਜਾਬ ਹੈ, ਹਰਿਆਣਾ ਜਾਂ ਇਹਨਾਂ 'ਚ ਹੀ ਜ਼ਿਆਦਾ ਚਾਲੂ ਹੋਈਆਂ ਨੇ।
ਜਾਣੀ ਇੱਥੇ ਆਪਣੇ ਬਰੁੱਖਾਂ ਪਿੰਡ ਦੇ ਵਿੱਚ ਵੀ ਇੱਕ ਸੰਤ ਸਿਉੜੇ ਵਾਲੇ ਹੁੰਦੇ ਸੀਗੇ, ਉਹਨਾਂ ਨੇ ਵੀ ਇਹ ਕਹਿ ਕੇ ਵੀ ਇਹ ਔਰੰਗਜ਼ੇਬ ਨੇ ਸ਼ੁਰੂ ਕੀਤੀਆਂ ਤੀਆਂ, ਬੰਦ ਕਰਵਾ ਦਿੱਤੀਆਂ। ਇਹ ਲੋਕ ਜਿਹੜੇ ਸੰਤ ਮਹਾਤਮਾ ਨੇ ਨੱਚਣ ਗਾਉਣ ਨੂੰ ਅਸ਼ਲੀਲਤਾ ਮੰਨਦੇ ਨੇ, ਫਿਰ ਉਸ ਨੂੰ ਬੰਦ ਕਰਾਉਣ ਵਾਸਤੇ ਕਿਸੇ ਬਦਨਾਮ ਬੰਦੇ ਦੇ ਨਾਂ ਨਾਲ ਜੋੜ ਕੇ ਉਹ ਬੰਦ ਕਰਾ ਤੀਆਂ, ਪਰ ਫਿਰ ਇਹ ਸ਼ੁਰੂ ਹੋ ਗਈਆਂ।
ਜੀ, ਜਿਵੇਂ ਪਹਿਲਾਂ ਤੀਆਂ ਲੱਗਦੀਆਂ ਹੁੰਦੀਆਂ ਸੀ, ਹੁਣ ਹੌਲੀ ਹੌਲੀ ਇਹ ਬੰਦ ਕਿਉਂ ਹੋ ਰਹੀਆਂ ਨੇ ਲੱਗਣੀਆਂ?
ਇਹ ਭਾਈ ਸਮੇਂ ਦੀ ਲੋੜ ਹੁੰਦੀ ਹੈ। ਪਹਿਲਾਂ ਸਾਡੇ ਸਮਾਜ ਦੇ ਵਿੱਚ ਉਹ ਚੀਜ਼, ਉਹ ਤਿਉਹਾਰ ਚੱਲਦਾ ਸੀਗਾ ਜਿਹਦੀ ਲੋੜ ਹੁੰਦੀ ਸੀ ਜਾਂ ਜਿਹਦੇ ਤੋਂ ਲਾਭ ਹੁੰਦਾ ਸੀਗਾ। ਪਹਿਲਾਂ ਕੁੜੀਆਂ ਦਾ ਜਿਹੜਾ ਵਰਤੋਂ ਵਿਹਾਰ ਹੁੰਦਾ ਸੀ, ਸਹੇਲਪਣਾ ਹੁੰਦਾ ਸੀ, ਉਹ ਪਿੰਡ ਤੱਕ ਸੀਮਿਤ ਸੀਗਾ। ਹੁਣ ਕੁੜੀਆਂ ਕਾਲਜ ਪੜ੍ਹਦੀਆਂ ਨੇ, ਹੋਰ ਪੜ੍ਹਦੀਆਂ, ਉਹਨਾਂ ਦਾ ਜਿਹੜਾ ਦਾਇਰਾ ਹੈ ਮਿਲਣ ਦਾ, ਉਹ ਵਿਸ਼ਾਲ ਹੋ ਗਿਆ। ਦੂਸਰੀ ਗੱਲ, ਹੁਣ ਆਵਾਜਾਈ ਦੇ ਇੰਨੇ ਸਾਧਨ ਹੋ ਗਏ, ਹੁਣ ਤਾਂ ਕੁੜੀਆਂ ਚਾਹੇ ਰੋਜ਼ ਆਈ ਜਾਣ। ਅਤੇ ਹੁਣ ਫੋਨ ਚੱਲ ਪਏ, ਹੁਣ ਤਾਂ ਜਿਹੜੇ ਮੈਂ ਕਹਿੰਦੇ ਜਿਵੇਂ ਉਹਦੀ ਮਾਂ ਨਾਲ ਕੁੜੀ ਦੀਆਂ ਰੋਜ਼ ਹੀ ਗੱਲਾਂ ਹੁੰਦੀਆਂ ਨੇ, 20 ਲੜਾਈ ਝਗੜੇ ਵੀ ਹੁੰਦੇ ਨੇ। ਅਤੇ ਇਸ ਵਾਸਤੇ ਜਿਹੜੀ ਇਹ ਤਾਂਘ ਤੀ ਮਿਲਣ ਦੀ, ਉਹ ਘੱਟ ਗਈ ਅਤੇ ਉਸ ਕਰਕੇ ਹੌਲੀ ਹੌਲੀ ਇਹ ਬੰਦ ਹੋਣ ਲੱਗ ਗਈਆਂ। ਅਤੇ ਫਿਰ ਹੁਣ ਬਲਕਿ ਵੀ ਤੀਆਂ ਲੱਗਦੀਆਂ ਨੇ, ਪਰ ਜਿਹੜੀ ਉਹ ਮਿਲਣ ਦੀ ਤਾਂਘ ਸੀ ਜਾਂ ਉਹ ਸੀ, ਉਹ ਨਹੀਂ ਰਹੀ। ਹੁਣ ਇਹ ਇੱਕ ਤਿਉਹਾਰ ਨਹੀਂ ਰਿਹਾ, ਸਮਝ ਲਓ ਇੱਕ ਤਰ੍ਹਾਂ ਦਾ ਇੱਕ ਡਰਾਮਾ ਜਿਹਾ ਬਣ ਗਿਆ ਹੁਣ ਇਹ। ਜਿਹੜੀ ਉਹ ਤੀਆਂ ਦਾ ਜਿਹੜਾ ਨਿੱਘ ਅਤੇ ਪਿਆਰ ਸੀਗਾ, ਉਹ ਨਹੀਂ।